ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਹਰ ਭਗਤਾ ਕਾ ਆਸਰਾ ਅਨ ਨਾਹੀ ਠਾਉ। ਤਾਣ ਦੀਵਾਨ ਪਰਵਾਰ ਧਨ।
ਤਾਣ ਦੀਵਾਨ ਪਰਵਾਰ ਧਨ।
ਪ੍ਰਭ ਤੇਰਾ ਨਾਉ।
ਪ੍ਰਭ ਤੇਰਾ ਨਾਮ।
ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰਖ ਲੀਏ।
ਆਪਣੇ ਦਾਸ ਰੱਖ ਲਈਏ।
ਨਿੰਦਕ ਨਿੰਦਾ ਕਰ ਪਚੇ, ਜਮ ਕਾਲ ਗ੍ਰਸੀਏ। ਰਹਾਉ।
ਜੀ, ਜਮ ਕਾਲ ਗ੍ਰਸੀਏ।
ਸੰਤਾ ਏਕ ਧਿਆਵਨਾ, ਦੂਸਰ ਕੋ ਨਾਹੀ।
ਹਾਂਜੀ, ਦੂਸਰ ਕੋ ਨਾਹੀ।
ਏਕਸ ਆਗੈ ਬੇਨਤੀ, ਰਵਿਆ ਸਰਬ ਥਾਏ। ਕਥਾ ਪੁਰਾਤਨ ਇਉ ਸੁਣੀ, ਭਗਤਨ ਕੀ ਬਾਨੀ। ਸਗਲ ਦੁਸ਼ਟ ਖੰਡ ਖੰਡ ਕੀਏ, ਜਨ ਲੀਏ ਮਾਨੀ। ਸਤ ਬਚਨ ਨਾਨਕ ਕਹੈ, ਪ੍ਰਗਟ ਸਭ ਮਾਹਿ। ਪ੍ਰਭ ਕੇ ਸੇਵਕ ਸਰਣ ਪ੍ਰਭ, ਤਿਨ ਕੋ ਭਉ ਨਾਹਿ।
ਬਿਲਾਵਲ ਮਹੱਲਾ ਪੰਜਵਾ। ਬੰਧਨ ਕਾਟੈ ਸੋ ਪ੍ਰਭੂ, ਜਾ ਕੈ ਕਲ ਹਾਥ। ਅਵਰ ਕਰਮ ਨਹੀਂ ਛੂਟੀਐ, ਰਾਖੋ ਹਰ ਨਾਥ। ਅਵਰ ਕਰਮ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਨਹੀਂ ਛੂਟੀਐ ਇੱਥੇ ਵਿਸਰਾਮ ਹੈ। ਰਾਖੋ ਹਰ ਨਾਥ। ਤੋ ਸਰਣਾਗਤ ਮਾਧਵੇ ਪੂਰਨ ਦਇਆਲ, ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਰਹਾਉ। ਆਸਾ ਭਰਮ ਵਿਕਾਰ ਮੋਹ, ਇਨ ਮਹਿ ਲੋਭਾਨਾ। ਝੂਠ ਸਮਗਰੀ ਮਨ ਵਸੀ, ਪਾਰ ਬ੍ਰਹਮ ਨ ਜਾਣਾ। ਪਰਮ ਜੋਤ ਪੂਰਨ ਪੁਰਖ, ਸਭ ਜੀ ਤੁਮਾਰੇ। ਜਿਉ ਤੂੰ ਰਾਖੈ ਤਿਉ ਰਹਾ, ਪ੍ਰਭ ਅਗਮ ਅਪਾਰੇ। ਕਰਨ ਕਾਰਨ ਸਮਰੱਥ ਪ੍ਰਭ, ਦੇਹ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ, ਹਰ ਹਰ ਗੁਣ ਗਾਓ।
ਬਿਲਾਵਲ ਮਹੱਲਾ ਪੰਜਵਾ। ਕਵਨ ਕਵਨ ਨਹੀਂ ਪਤਰਿਆ।
ਹਾਂਜੀ, ਪਤਰਿਆ ਪੋਲਾ ਹੀ ਬੋਲਣਾ ਹੈ, ਕਵਨ ਕਵਨ ਨਹੀਂ ਪਤਰਿਆ।
ਤੁਮਰੀ ਪਰਤੀਤ। ਮਹਾ ਮੋਹਨੀ ਮੋਹਿਆ ਨਰਕ ਕੀ ਰੀਤ। ਮਨ ਖੁਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ।
ਮਨ ਖੁਟਹਰ, ਖੁਟਹਰ ਇਕੱਠੇ ਹੀ ਪਾਠ ਬੋਲਣਾ ਹੈ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਇੱਥੇ ਵਿਸਰਾਮ। ਤੂੰ ਮਹਾ ਉਦਮਾਦਾ।
ਖਰ ਕਾ ਪੈਖਰ ਤੋ ਛੁਟੈ ਜੋ ਉਪਰ ਲਾਦਾ।
ਇਹ ਖਰਕਾ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਪਾਠ ਕਰਨਾ ਹੈ। ਖਰ ਕਾ ਪੈਖਰ ਤਉ ਛੁਟੈ, ਇੱਥੇ ਵਿਸਰਾਮ। ਜੋ ਉੱਪਰ ਲਾਦਾ।
ਰਹਾਉ। ਜਾਪ ਤਾਪ ਸੰਜਮ ਤੁਮ ਖੰਡੇ, ਜਮ ਕੇ ਦੁਖ ਡਾਂਡ। ਸਿਮਰਹਿ ਨਾਹੀ ਜੋਨ ਦੁਖ ਨਿਰਲੱਜੇ ਭਾਂਡ।
ਹਾਂਜੀ, ਸਿਮਰਹਿ ਨਾਹੀ, ਇੱਥੇ ਠਮਕ। ਜੋਨ ਦੁੱਖ, ਇੱਥੇ ਵਿਸਰਾਮ ਹੈ। ਨਿਰਲੱਜੇ ਭਾਂਡ, ਨਿਰਲੱਜੇ ਪਦ ਕਸ ਕੇ ਬੋਲਣਾ ਹੈ, ਨਿਰਲਜੇ ਨਹੀਂ ਕਹਿਣਾ, ਨਿਰਲੱਜੇ ਭਾਂਡ।
ਹਰ ਸੰਗ ਸਹਾਈ ਮਹਾਮੀਤ, ਤਿਸ ਸਿਉ ਤੇਰਾ ਭੇਦ। ਬੀਦਾ ਪੰਚ ਬਟਵਾਰਈ ਉਪਜਿਓ ਮਹਾ ਖੇਦ। ਨਾਨਕ ਤਿਨ ਸੰਤਨ ਸਰਣਾਗਤੀ, ਜਿਨ ਮਨ ਵਸ ਕੀਨਾ।
ਜਿਨ ਮਨ ਵਸ ਕੀਨਾ।
ਤਨ ਧਨ ਸਰਬ ਸੋ ਆਪਣਾ।
ਸਰਬਸ ਇਕੱਠਾ ਹੀ।
ਤਨ ਤਨ ਧਨ ਸਰਬਸ ਆਪਣਾ, ਪ੍ਰਭ ਜਨ ਕੋ ਦੀਨਾ।
ਬਿਲਾਵਲ ਮਹੱਲਾ ਪੰਜਵਾ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾ। ਪਾਰ ਬ੍ਰਹਮ ਆਰਾਧ ਤੇ, ਮੁਖ ਅੰਮ੍ਰਿਤ ਪੀਵਾ। ਰਹਾਉ। ਜੀ ਅਜੰਤ ਸਭ ਸੁਖ ਵਸੇ, ਸਭ ਕੈ ਮਨ ਲੋਚ। ਪਰ ਉਪਕਾਰ ਨਿਤ ਚਿਤਵਤੇ, ਨਾਹੀ ਕਛ ਪੂਛ। ਧੰਨ ਸੋ ਥਾਨ ਬਸੰਤ ਧੰਨ, ਜਹ ਜਪੀਐ ਨਾਮ।
ਧੰਨ ਸੁ ਥਾਨ, ਇੱਥੇ ਠਮਕ। ਬਸੰਤ ਧਨ, ਇੱਥੇ ਵਿਸਰਾਮ।
ਵਸਣ ਵਾਲੇ ਵੀ ਧੰਨ ਹਨ। ਜਹ ਜਪੀਐ ਨਾਮ।
ਕਥਾ ਕੀਰਤਨ ਹਰ ਆਤ ਕਨਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵੀਸਰੈ ਅਨਾਥ ਕੋ ਨਾਥ।
ਅਨਾਥ ਕੋ ਨਾਥ।
ਨਾਨਕ ਪ੍ਰਭ ਸਰਣਾਗਤੀ, ਜਾ ਕੈ ਸਭ ਕਿਛ ਹਾਥ।
ਬਿਲਾਵਲ ਮਹੱਲਾ ਪੰਜਵਾ। ਜੇਨ ਤੂੰ ਬੰਦ ਕਰ ਛੋਡਿਆ, ਫੋਨ ਸੁਖ ਮਹਿ ਪਾਇਆ। ਜਿਨ ਤੂੰ ਇਕੱਠਾ ਨਹੀਂ ਕਹਿ ਦੇਣਾ, ਜੇਨ ਤੂੰ ਬੰਦ ਕਰ ਛੋਡਿਆ, ਇੱਥੇ ਵਿਸਰਾਮ। ਫੋਨ ਸੁਖ ਮਹਿ ਪਾਇਆ। ਸਦਾ ਸਿਮਰ ਚਰਨਾਰ ਬਿੰਦ, ਸੀਤਲ ਹੋਤਾਇਆ। ਹੋਤਾਇਆ ਇਕੱਠਾ ਹੀ ਬੋਲਣਾ। ਜੀਵਤਿਆ ਅਥਵਾ ਮੋਇਆ, ਕਿਛ ਕਾਮ ਨ ਆਵੈ। ਜਿਨ ਇਹੋ ਰਚਨ ਰਚਾਇਆ, ਕੋ ਤਿਸ ਸਿਉ ਰੰਗ ਲਾਵੈ। ਰਹਾਉ। ਰੇ ਪ੍ਰਾਣੀ ਉਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ। ਰੇ ਪ੍ਰਾਣੀ ਇੱਥੇ ਠਮਕ, ਉਸਨ ਸੀਤ ਕਰਤਾ ਕਰੈ, ਇੱਥੇ ਵਿਸਰਾਮ। ਕਾਮ ਤੇ ਕਾਢੈ। ਕੀਰੀ ਤੇ ਹਸਤੀ ਕਰੈ, ਟੂਟਾ ਲੈ ਗਾਢੈ। ਅੰਡਜ ਜੀਰਜ ਸੇਤਜ ਉਤਭੁਜਾ, ਪ੍ਰਭ ਕੀ ਇਹ ਕਿਰਤ। ਕਿਰਤ ਕਮਾਵਨ ਸਰਬ ਫਲ, ਰਵੀਐ ਹਰ ਨਿਰਤ। ਹਮ ਤੇ ਕਛੂ ਨਾ ਹੋਵਨਾ, ਸਰਣ ਪ੍ਰਭ ਸਾਧ। ਮੋਹ ਮਗਨ ਕੂਪ ਅੰਧ ਤੇ, ਨਾਨਕ ਗੁਰ ਕਾਢ।
ਬਿਲਾਵਲ ਮਹੱਲਾ ਪੰਜਵਾ। ਖੋਜਤ ਖੋਜਤ ਮੈਂ ਫਿਰਾ, ਖੋਜੋ ਬਨ ਥਾਨ।
ਖੋਜੋ ਬਨ ਥਾਨ, ਬਨ ਥਾਨ ਇਕੱਠਾ ਨਹੀਂ ਕਹਿ ਦੇਣਾ।
ਅਛਲ ਅਛੇਦ ਅਭੇਦ ਪ੍ਰਭ, ਐਸੇ ਭਗਵਾਨ।
ਅਛਾਲ ਅਛੇਦ ਅਭੇਦ ਪ੍ਰਭ, ਇੱਥੇ ਵਿਸਰਾਮ। ਐਸੇ ਭਗਵਾਨ।
ਕਬ ਦੇਖੋ ਪ੍ਰਭ ਆਪਣਾ ਆਤਮ ਕੈ ਰੰਗ। ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ।
ਰਹਾਉ। ਵਰਨ ਆਸਰਮ ਸ਼ਾਸਤਰ ਸੁਣੋ ਦਰਸ਼ਨ ਕੀ ਪਿਆਸ। ਰੂਪ ਨ ਰੇਖ ਨ ਪੰਚ ਤਤ ਠਾਕੁਰ ਅਬਿਨਾਸ।
ਰੂਪ ਨ ਰੇਖ, ਇੱਥੇ ਠਮਕ, ਨ ਪੰਚ ਤਤ, ਇੱਥੇ ਵਿਸਰਾਮ, ਠਾਕੁਰ ਅਬਿਨਾਸ਼।
ਰੂਪ ਨ ਰੇਖ ਨ ਪੰਚ ਤਤ ਠਾਕੁਰ ਅਬਿਨਾਸ। ਓਹ ਸਰੂਪ ਸੰਤਨ ਕਹੈ ਵਿਰਲੇ ਜੋਗੀਸੁਰ। ਕਰ ਕਿਰਪਾ ਜਾ ਕਉ ਮਿਲੇ ਧਨ ਧਨ ਤੇ ਈਸ਼ਵਰ।
ਕਰ ਕਿਰਪਾ ਜਾ ਕਉ ਮਿਲੇ, ਇੱਥੇ ਵਿਸਰਾਮ, ਧੰਨ ਧੰਨ ਤੇ ਈਸ਼ਵਰ।
ਸੋ ਅੰਤਰ ਸੋ ਬਾਹਰੇ ਬਿਨਸੇ ਤਹਿ ਭਰਮਾ। ਨਾਨਕ ਤਿਸ ਪ੍ਰਭ ਭੇਟਿਆ ਜਾ ਕੇ ਪੂਰਨ ਕਰਮਾ।
ਬਿਲਾਵਲ ਮਹੱਲਾ ਪੰਜਵਾ। ਜੀ ਜੰਤ ਸੁ ਪ੍ਰਸੰਨ ਭਏ।
ਸੋ ਪ੍ਰਸੰਨ ਨਹੀਂ ਕਹਿਣਾ, ਸੱਸਾ ਸ਼ੁੱਧ ਬੋਲਣਾ।
ਸੋ
ਸੋ ਪ੍ਰਸੰਨ।
ਜੀ ਜੰਤ ਸੁ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ ਗੁਰ ਸ਼ਬਦ ਅਖੂਟ। ਪੂਰਨ ਭਈ ਸਾਮਗਰੀ
ਪੂਰਨ ਭਈ ਸਮੱਗਰੀ।
ਕਬਹੂ ਨਹੀਂ ਟੂਟ। ਰਹਾਉ।
ਕਬਹੂ ਨਹੀਂ ਟੂਟ, ਕਬਹੂ ਪਦ ਤੇ ਯਮਕ ਲੱਗੇ।
ਸਾਧ ਸੰਗ ਆਰਾਧਨਾ ਹਰ ਨਿਧ ਆਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ।
ਧਰਮ ਅਰਥ ਅਰ ਕਾਮ ਮੋਖ, ਇੱਥੇ ਵਿਸਰਾਮ, ਦਿੱਤੇ ਨਹੀਂ ਬਾਰ, ਦਿੱਤੇ ਪਦ ਤੇ ਯਮਕ ਲੱਗੇਗੀ।
ਭਗਤ ਅਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ।
ਜਾ ਕਾ, ਇੱਥੇ ਯਮਕ, ਨਹੀਂ ਸੁਮਾਰ।
ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨ ਪਾਈਐ ਬੇਅੰਤ ਗੁਸਾਈ।
ਬਿਲਾਵਲ ਮਹੱਲਾ ਪੰਜਵਾ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭਈ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾਉ। ਵਿਗਨ ਨ ਕੋ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੇ ਪ੍ਰਭ ਅਗਮ ਅਪਾਰ। ਬਸਤ ਕਮਾਵਤ ਸਭ ਸੁਖੀ ਕਿਛ ਊਨ ਨ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗ ਦੀਸੈ। ਜੈ ਜੈਕਾਰ ਸਭੈ ਕਰਹਿ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ। ਜਪ ਨਾਨਕ ਨਾਮ, ਇੱਥੇ ਠਮਕ ਲਾ ਦੇਣੀ ਹੈ। ਨਿਧਾਨ ਸੁਖ, ਇੱਥੇ ਵਿਸਰਾਮ ਹੈ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।